ਮੈਂ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਤੁਹਾਨੂੰ ਦੱਸ ਰਿਹਾ ਕਿ ਕਨੈਡਾ ਹੁਣ ਸਟੂਡੈਂਟਾਂ ਨੂੰ ਪੀਆਰਾਂ ਨਹੀਂ ਦੇਊਗਾ, ਉਹਨਾਂ ਦੇ ਸਪਾਊਸ ਨੂੰ ਵੀ ਨਹੀਂ ਦੇਊਗਾ, ਉਹਨਾਂ ਦੇ ਸਪਾਊਸ ਨੂੰ ਵਰਕ ਪਰਮਿਟ ਤੱਕ ਵੀ ਨਹੀਂ ਦੇਊਗਾ। ਇਹ ਨਿਊਜ਼ ਕਨਫਰਮ ਹੋ ਗਈ ਆ। ਜਿਹਨੂੰ ਫੇਕ ਲੱਗਦੀ ਆ, ਜਾ ਕੇ ਗੂਗਲ ਕਰਨਾ ਸਿੱਖ ਲਓ, ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਵੈਰੀਫਾਈਡ ਨਿਊਜ਼ ਆ ਇਹ। ਜਿਹੜੇ +2 ਵਾਲੇ ਜਾ ਕੇ ਉੱਥੇ ਭਾਈ ਜਾ ਕੇ ਸਟੂਡੈਂਟ ਸਟੱਡੀ ਕਰਨਾ ਚਾਹੁੰਦੇ ਆ, ਉਹ ਸਿਰਫ ਸਟੱਡੀ ਜੋਗੇ ਰਹਿਣਗੇ। ਕੋਈ PR ਨਹੀਂ, ਕੋਈ ਵਰਕ ਪਰਮਿਟ ਨਹੀਂ। ਸਟੱਡੀ ਖਤਮ ਹੋਊਗੀ, then ਵਾਪਸ ਜਾਓ। ਇਹ ਉਹਨਾਂ ਨੇ ਕਰਤਾ ਸਿਮਿਲਰ ਯੂਕੇ ਦੀ ਤਰ੍ਹਾਂ, ਠੀਕ ਹੈ। ਤਾਂ ਇਹ ਚੀਜ਼ ਚੰਗੀ ਤਰ੍ਹਾਂ ਮੈਂ ਪੜ੍ਹ ਕੇ ਵੈਰੀਫਾਈ ਕਰਕੇ ਤੁਹਾਨੂੰ ਮੈਂ ਦੱਸ ਰਿਹਾ ਗਾ, ਹਵਾ 'ਚ ਗੱਲ ਮੈਂ ਕੋਈ ਨਹੀਂ ਕਰ ਰਿਹਾ ਗਾ। ਤੇ ਜਿਹੜੇ ਲੋਕ ਪੋਲੀਟੀਕਲ ਸ਼ਰਨ ਲੈਣ ਦੀ ਤਲਾਸ਼ ਦੇ ਵਿੱਚ ਸੀ ਕਿ ਹੁਣ ਅਸੀਂ ਇਸ ਤਰ੍ਹਾਂ PR ਲੈ ਲਈਏ, ਤਾਂ ਉਹ ਵੀ ਨਹੀਂ ਹੋ ਸਕਦਾ। ਜਿਹੜੇ ਸਟੱਡੀ ਤੇ ਆਏ ਹੋਏ ਆ, ਉਹ ਚੀਜ਼ਾਂ ਵੀ ਨਹੀਂ ਉਹ ਕਰ ਸਕਦੇ ਗੇ। ਇਹ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਹੈ ਮੈਨੂੰ। ਇਹ ਵੈਸੇ ਤਾਂ ਆਲਰੇਡੀ ਇਹ 'ਤੇ ਬਹੁਤ ਲੋਕਾਂ ਨੇ ਵੀਡੀਓ ਬਣਾਤੀਆਂ, ਆਲਰੇਡੀ ਲੋਕਾਂ ਨੂੰ ਪਤਾ ਹੋਊਗਾ। ਮੈਂ ਡਬਲ ਇੱਕ ਤਰ੍ਹਾਂ ਦੀ ਵੀਡੀਓ ਬਣਾ ਕੇ ਰਿਮਾਈਂਡਰ ਦੇ ਤੌਰ ਤੇ ਇਹ ਭੇਜੀ ਆ। ਤੇ ਭਾਈ ਆਪਦੀਆਂ ਜ਼ਮੀਨਾਂ ਨਾ ਵੇਚੋ ਹੁਣ ਉੱਥੇ ਜਾਣ ਦੀ ਖਾਤਰ। ਸਭ ਤੋਂ ਜੇ ਕੋਈ ਚੰਗਾ, ਸਭ ਤੋਂ ਵੱਡਾ ਜੇ ਤੁਹਾਡੇ ਕੋਲ ਕੋਈ ਸੰਪਤੀ ਹੈਗੀ ਹੈ ਤਾਂ ਉਹ ਜ਼ਮੀਨ ਆ। ਅੱਜ ਤੋਂ 30 ਸਾਲ ਨੂੰ, 40 ਸਾਲ ਨੂੰ ਜਿਹਦੇ ਕੋਲ ਜ਼ਮੀਨ ਆ, ਉਹ ਰਾਜਾ ਏ, ਉਪਜਾਊ ਜ਼ਮੀਨ। ਜਦੋਂ AI ਨੇ ਨੌਕਰੀਆਂ ਖਾ ਲਈਆਂ ਨਾ, 10 ਸਾਲਾਂ ਨੂੰ ਸਪੀਡ ਫੜ ਕੇ 20 30 ਨੂੰ, ਉਦੋਂ ਭੁੱਖਾ ਉਹ ਨਹੀਂ ਮਰਦਾ ਜਿਹਦੇ ਕੋਲ ਜ਼ਮੀਨ ਹੋਊਗੀ। ਬਾਕੀਆਂ ਦਾ ਇਹ ਹਾਲ ਉਹ ਹੋਣਾ ਨਾ, ਦੇਖੋਗੇ ਤੁਸੀਂ। ਅੱਜ ਦੀ ਵੀਡੀਓ ਸੇਵ ਕਰਕੇ ਰੱਖ ਲਿਓ। ਅਸਲੀ ਸੰਪਤੀ ਉਹੀ ਆ। ਪੈਸਾ ਤਾਂ ਬੈਂਕ ਚੋਂ ਆਉਣਾ, ਪ੍ਰਿੰਟ ਹੋਣਾ, ਲੋਕਾਂ ਨੂੰ ਸੈਲਰੀਆਂ ਮਿਲਣੀਆਂ, ਜਿੱਥੇ ਜਿੱਥੇ ਵੀ ਖਰੀਦਣੀਆਂ, ਚਾਰੇ ਪਾਸੋਂ ਫਿਰ ਜਾ ਕੇ ਬੈਂਕ 'ਚ ਹੀ ਵੜ ਜਾਣਾ ਗਾ। ਤੁਹਾਡਾ ਸਿਰਫ ਟਾਈਮ ਖਤਮ ਹੋਇਆ, ਹੋਰ ਤੁਹਾਨੂੰ ਕੁਛ ਨਹੀਂ ਮਿਲਿਆ ਗਾ। ਤਾਂ ਸੰਪਤੀ ਜਿਹੜੀ ਜ਼ਮੀਨ ਆ, ਉਹਨੂੰ ਸਾਂਭ ਕੇ ਰੱਖ ਲਿਓ, ਐਵੇਂ ਨਾ ਹੁਣ ਖਰਾਬ ਕਰ ਲਿਓ। ਜਿਹੜੇ ਕਰ ਚੁੱਕੇ ਆ, ਉਹ ਬੜਾ ਪਛਤਾਉਂਦੇ ਆ, ਮੁੜ ਕੇ ਵੇਲਾ ਨਹੀਂ ਹੱਥ ਆਉਂਦਾ ਗਾ। ਸਾਰਿਆਂ ਨੂੰ ਅੱਗੇ ਸ਼ੇਅਰ ਕਰ ਦਿਓ। ਕਨੈਡਾ ਸਨੇਡਾ ਦੇ ਵਿੱਚ ਹੁਣ ਕੁਛ ਨਹੀਂ ਬਚਿਆ ਗਾ। ਤੇ PR CR ਆਪਦੀ ਲੈਣੀ ਆ ਤਾਂ ਲੈ ਕੇ ਭਾਈ ਇੱਧਰ ਹੋ ਗਏ, ਉੱਧਰੋਂ ਆ ਗਏ, ਇੱਧਰ ਆ ਗਏ, ਮਗਰ ਕੁਛ ਬਣਾਓ ਪੰਜਾਬ ਦੇ ਵਿੱਚ। ਉੱਥੇ ਵਾਲੇ ਤਾਂ ਉੱਥੇ ਹੀ ਚੱਲ ਜਾਣੇ ਧੇਲੇ। ਠੀਕ ਹੈ ਜੀ, ਇੰਨੀ ਕੁ ਵੀਡੀਓ ਸੀਗੀ। ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ। ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਯਾਰ ਕਮੈਂਟ ਤਾਂ ਕਰ ਦਿਆ ਕਰੋ ਕੋਈ, ਜੇ ਤੁਹਾਨੂੰ ਨਹੀਂ ਵੀਡੀਓ ਚੰਗੀ ਲੱਗਦੀ ਤਾਂ ਵੀ ਦੱਸੋ, ਕਿਸ ਟੌਪਿਕ ਤੇ ਚਾਹੀਦੀਆਂ ਉਹ ਵੀ ਦੱਸੋ। ਠੀਕ ਹੈ ਜੀ।